ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Tehlka Punjab Tv ਅਤੇ ਮੈਂ ਹਾਂ jyoti sandhu. ਅੱਜ Genial Hitech Agro India Limited ਦੀ ਬ੍ਰਾਂਚ jalandhar ਵਿਖੇ ਇੱਕ ਵਿਸ਼ੇਸ਼ ਮੀਟਿੰਗ ਬ੍ਰਾਂਚ jalandhar ਦੇ ਮੈਨੇਜਰ ਪੂਰਨ ਸਿੰਘ ਚੀਮਾ ਦੀ ਅਗਵਾਈ ਹੇਠ ਹੋਈ। ਇਸ ਵਿਸ਼ੇਸ਼ ਮੀਟਿੰਗ ਦੌਰਾਨ ਸਰਦਾਰ ਚੀਮਾ ਨੇ Genial Hitech Agro India Limited company ਦੇ ਸੰਬੰਧ ਵਿੱਚ ਚਾਨਣਾ ਪਾਉਂਦੇ ਹੋਏ ਦੱਸਿਆ ਕਿ ਚੌਵੀ ਜਨਵਰੀ ਨੂੰ ਸਾਡੀ ਬ੍ਰਾਂਚ ਦਾ ਇੱਕ ਸਾਲ ਪੂਰਾ ਹੋ ਜਾਣਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਬ੍ਰਾਂਚ jalandhar ਦੀ ਸਾਲਗਿਰਾ ਮਨਾਉਣ ਸਮੇਂ ਅਸੀਂ ਆਪਣੇ ਕੰਪਨੀ ਦੇ ਸੀਨੀਅਰਾਂ ਨੂੰ ਆਪਣੀਆਂ ਗਤੀਵਿਧੀਆਂ ਦਾ ਅਜਿਹਾ ਢੰਗ ਦਿਖਾਈਏ ਕਿ ਉਹ ਸਾਡੀ ਬ੍ਰਾਂਚ ਤੇ ਮਾਣ ਮਹਿਸੂਸ ਕਰਨ। ਇਸ ਮੌਕੇ ਉਹਨਾਂ ਇਹ ਵੀ ਐਲਾਨ ਕੀਤਾ ਕਿ ਆਪਣੇ ਚੀਮਾ ਗਰੁੱਪ ਦੇ ਮੈਂਬਰਾਂ ਨੂੰ ਕਿ ਜੋ ਕੋਈ ਵੀ ਤੇਈ ਜਨਵਰੀ ਤੱਕ ਤਿੰਨ ਲੱਖ ਰੁਪਏ ਦਾ ਆਪਣਾ ਬਿਜ਼ਨਸ ਪੂਰਾ ਕਰ ਲਵੇਗਾ, ਉਸ ਨੂੰ ਕੰਪਨੀ ਵੱਲੋਂ ਤਾਂ ਇੱਕ ਮੋਟਰਸਾਈਕਲ ਮਿਲੇਗਾ ਹੀ ਤੇ ਨਾਲ ਹੀ ਸਾਡੀ jalandhar ਬ੍ਰਾਂਚ ਵੱਲੋਂ ਉਸ ਨੂੰ ਇੱਕੀ ਹਜ਼ਾਰ ਰੁਪਏ ਦਾ ਸਨਮਾਨ ਵਿਸ਼ੇਸ਼ ਰੂਪ ਤੇ ਦਿੱਤਾ ਜਾਵੇਗਾ, ਜਿਸ ਦੀ ਸਾਰਿਆਂ ਨੇ ਹੀ ਸ਼ਲਾਘਾ ਕੀਤੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਾਕੀ ਨਾਂ ਤਾਂ ਮੇਰਾ ਸਾਰਾ ਜਾਣਦੇ ਹੋ ਤੁਸੀਂ, ਦੱਸਣ ਦੀ ਜ਼ਰੂਰਤ ਨਹੀਂ। ਅਹ ਦੀਪਤਾ ਜੀ ਨੇ ਬਹੁਤ ਵਧੀਆ ਅਹ ਆਪਣੇ ਨਾਲ ਵਿਚਾਰ ਕੀਤੇ ਔਰ ਫਸਟ ਟਾਈਮ ਬੋਲੇ ਨੇ, ਜੋ ਵੀ ਬੋਲੇ ਵਧੀਆ ਬੋਲੇ, ਅੱਛਾ ਬੋਲੇ। ਅਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਹ ਬਾਕੀ ਅੱਜ ਅਸੀਂ ਆਪਣੇ ਬਿਜ਼ਨਸ ਬਾਰੇ ਮੀਟਿੰਗ ਦੇ ਵਿੱਚ ਇਕੱਠੇ ਹੋਏ ਹਾਂ। ਇਹ ਮੀਟਿੰਗ ਆਪਾਂ ਆਪਣੇ ਸੀਨੀਅਰ ਵਰਕਰ ਔਰ ਜੂਨੀਅਰ ਵਰਕਰਾਂ ਵਾਸਤੇ ਰੱਖੀ ਸੀ ਕਿ ਆਪਾਂ ਇਸ ਬਿਜ਼ਨਸ ਨੂੰ ਕਿਵੇਂ ਅੱਗੇ ਵਧਾਉਣਾ ਹੈ ਔਰ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਹ ਅੱਜ ਆਪਣੇ ਨਾਲ ਇੱਥੇ ਸ਼ੇਅਰ ਕਰੇਗਾ ਤੇ ਆਪਾਂ ਉਹਦੀ, ਅਹ, ਜੋ ਵੀ ਉਹਦੀ ਪ੍ਰੋਬਲਮ ਹੋਊਗੀ ਉਹ ਹੱਲ ਕਰਾਂਗੇ। ਤੇ ਬਾਕੀ ਸਾਰੇ ਵਰਕਰਾਂ ਨੂੰ ਅਸੀਂ ਕੁਝ ਗੱਲਾਂ ਦੱਸਾਂਗੇ ਜਿਨ੍ਹਾਂ ਦੇ ਵਿੱਚ ਉਹ ਆਪਦਾ ਕੰਮ ਕਰਕੇ ਕਈ ਪ੍ਰਾਈਜ਼ ਵੀ ਰੱਖੇ ਜਾਣਗੇ ਔਰ ਬਿਜ਼ਨਸ ਦੇ ਤੌਰ ਤੇ। ਔਰ ਸਾਰੇ ਵਰਕਰਾਂ ਨੂੰ ਮੈਂ ਇਹੀ ਬੇਨਤੀ ਕਰਾਂਗਾ ਕਿ ਅਸੀਂ ਇੱਕ ਮੁੱਠ ਹੋ ਕੇ ਇਸ ਬਿਜ਼ਨਸ ਨੂੰ ਅੱਗੇ ਲੈ ਕੇ ਜਾਈਏ, ਕਿਉਂਕਿ ਆਪਣੇ ਸੀਨੀਅਰ ਵਰਕਰਾਂ ਨੇ ਇਸ ਬ੍ਰਾਂਚ ਨੂੰ ਓਪਨ ਕਰਵਾਇਆ ਸੀ, ਪਰ ਲੇਕਿਨ ਐਮ ਡੀ ਸਰ ਨੇ ਉਸ ਦਿਨ ਇਹ ਗੱਲ ਕਹੀ ਸੀ ਕਿ ਸਾਰੀਆਂ ਬ੍ਰਾਂਚਾਂ ਅ, ਬਹੁਤ ਹਾਈ ਲੈਵਲ ਤੇ ਜਾ ਰਹੀਆਂ ਨੇ, ਪਰ ਲੇਕਿਨ jalandhar ਬ੍ਰਾਂਚ ਅਜੇ ਵੀ ਜ਼ੀਰੋ ਹੈ। ਉਹਦਾ ਕਾਰਨ ਇਹੀ ਸੀ ਕਿ ਆਪਣੇ ਤੋਂ ਬਿਜ਼ਨਸ ਨਹੀਂ ਪੈ ਰਿਹਾ। ਚਲੋ ਬਿਜ਼ਨਸ ਕਰਨਾ ਜਾਂ ਨਾ ਕਰਨਾ ਕੋਈ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਉਹ ਤਾਂ ਹਰ ਇੱਕ ਦੀ ਆਪਣੀ ਆਪਣੀ ਸੋਚ ਹੈ, ਪਰ ਲੇਕਿਨ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਉਹ ਆਪਾਂ ਨੂੰ ਦੱਸੇ, ਆਪਾਂ ਉਹਦਾ ਹੱਲ ਕੀਤਾ ਜਾਵੇਗਾ।
ਅਸੀਂ ਹੁਣ ਸੈਮੀਨਾਰ ਤੇ ਗਏ ਸੀਗੇ ਸਾਬੋ ਤਲਵੰਡੀ। ਉਸ ਦਿਨ ਡਾਕਟਰ ਮੰਦਰ ਜੀ ਨੂੰ ਜੀਐਮ ਬਣਾਇਆ ਗਿਆ ਔਰ ਉਹਨਾਂ ਨੇ ਬਹੁਤ ਅੱਛਾ ਬਿਜ਼ਨਸ ਕੀਤਾ ਔਰ ਜਿਸ ਵਕਤ ਉਹਨਾਂ ਨੂੰ ਵੇਖਿਆ, ਬੜਾ ਮਨ ਖੁਸ਼ ਹੋਇਆ ਕਿ ਉਹ ਬਿਜ਼ਨਸ ਨੂੰ ਅੱਗੇ ਲੈ ਕੇ ਗਏ ਨੇ ਔਰ ਜੀਐਮ ਦਾ ਉਹਨਾਂ ਨੇ ਜਿਹੜਾ ਉਹ ਅਹੁਦਾ ਪ੍ਰਾਪਤ ਕੀਤਾ। ਆਪਾਂ ਵੀ ਚਾਹੁੰਦੇ ਹਾਂ ਕਿ ਆਪਣੇ ਜਿਹੜੇ ਸੀਨੀਅਰ ਵਰਕਰ ਹੈ ਜੀਐਮ ਬਣਨ। ਸਾਡੇ ਅਜੇ ਕੁਮਾਰ ਜੀ ਨੇ, ਇਹ ਸੀਨੀਅਰ ਵਰਕਰ ਨੇ, ਸਾਡੀ ਵੀ ਇੱਛਾ ਹੈ ਕਿ ਇਹ ਜੀਐਮ ਬਣਨ ਬਹੁਤ ਜਲਦੀ ਜਲਦੀ। ਅਸੀਂ ਇਹਨਾਂ ਦਾ ਸਾਥ ਦੇਵਾਂਗੇ ਔਰ ਬਿਜ਼ਨਸ ਇਹਨਾਂ ਦੇ ਨਾਲ ਰਲ ਕੇ ਕਰਾਂਗੇ। ਔਰ ਇਹ ਜੋ ਵੀ ਸਾਨੂੰ ਜੇ ਇਹਨਾਂ ਦੇ ਸਾਡੇ ਵਿੱਚ ਕੋਈ ਕਮੀ ਦਿਖਦੀ, ਸਾਡੇ ਸੀਨੀਅਰ ਸਾਨੂੰ ਉਹ ਕਮੀ ਅੱਜ ਸਾਡੇ ਸਾਹਮਣੇ ਕਰਨ ਅਹ ਤੇ ਨੀਚੇ ਵਾਲੇ ਵਰਕਰ ਜਿਹੜੇ ਵੀ ਕੋਈ ਇਸ ਤਰ੍ਹਾਂ ਦੀ ਕਮੀ ਜਿਹੜਾ ਕੰਮ ਨਹੀਂ ਕਰ ਰਹੇ। ਜੇ ਕਿਸੇ ਵਰਕਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਆਪਾਂ ਉਹਦਾ ਹੱਲ ਕਰਾਂਗੇ। ਔਰ ਅਸੀਂ ਚਾਹੁੰਦੇ ਹਾਂ ਕਿ jalandhar ਬ੍ਰਾਂਚ ਕਮ ਸੇ ਕਮ ਇੱਕ ਦੋ ਮਹੀਨਿਆਂ ਦੇ ਵਿੱਚ ਬਹੁਤ ਅਪ ਹੋ ਜਾਵੇ, ਕਿਉਂਕਿ ਅਸੀਂ ਵੀ ਐਮਡੀ ਸਰ ਨੂੰ ਅਹ, ਜੋ ਵਾਅਦਾ ਕੀਤਾ ਹੈ ਕਿ ਸਾਡੀ jalandhar ਬ੍ਰਾਂਚ ਅਹ, ਸਭ ਤੋਂ ਜ਼ਿਆਦਾ ਕਲੈਕਸ਼ਨ ਕਰਿਆ ਕਰੇਗੀ, ਉਹ ਪੂਰਾ ਕਰ ਸਕੀਏ। ਬਾਕੀ ਕਈਆਂ ਵਰਕਰਾਂ ਦੇ ਵਿੱਚ ਕਈ ਅਹ, ਬਹਾਨੇ ਵੀ ਹੁੰਦੇ ਨੇ ਕਿਸ ਤਰ੍ਹਾਂ ਦੇ ਵੀ, ਚਲੋ ਬਿਜ਼ਨਸ ਤੌਰ ਤੇ ਨਹੀਂ ਬਿਜ਼ਨਸ ਹੁੰਦਾ, ਕਈ ਵਾਰ ਕਹਿਣਾ ਪੈਂਦਾ ਹੈ। ਜੇ ਕੋਈ ਇਨਸਾਨ ਪੀ ਐਚ ਡੀ ਕਰਦਾ ਹੈ ਨਾ, ਤੇ ਉਹ ਕਾਫੀ ਸਮਾਂ ਲੱਗ ਜਾਂਦਾ ਹੈ। ਤੇ ਜੇ ਅਸੀਂ ਨੈਟਵਰਕ ਵਿੱਚ ਨੈਟਵਰਕ ਦੇ ਵਿੱਚ ਕਾਫੀ ਸਾਲਾਂ ਤੋਂ ਕੰਮ ਕਰ ਰਹੇ ਹਾਂ ਤੇ ਅਸੀਂ ਵੀ ਇੱਕ ਪੀ ਐਚ ਡੀ ਕਰ ਚੁੱਕੇ ਹਾਂ। ਜੇ ਅੱਠ ਦਸ ਸਾਲ ਅਸੀਂ ਨੈਟਵਰਕ ਦਾ ਕੰਮ ਕਰ ਚੁੱਕੇ ਹਾਂ, ਤਾਂ ਅਸੀਂ ਵੀ ਪੀ ਐਚ ਡੀ ਕਰ ਚੁੱਕੇ ਹਾਂ। ਕਿਸੇ ਆਦਮੀ ਨੇ ਪੀ ਐਚ ਡੀ ਕੀਤੀ ਸੀ ਔਰ ਉਹ ਆਰਮੀ ਵਿੱਚ ਭਰਤੀ ਹੋ ਗਿਆ। ਜਦੋਂ ਆਰਮੀ ਵਿੱਚ ਭਰਤੀ ਹੋ ਗਿਆ ਤੇ ਉਹ ਕਿਸੇ ਦੀ ਗੱਲ ਨੂੰ ਮੰਨਦਾ ਨਹੀਂ ਸੀ। ਜਿਵੇਂ ਆਪਣੀ ਕੰਪਨੀ ਦੇ ਕੁਝ ਕਾਨੂੰਨ ਨੇ, ਕੁਝ ਰੂਲ ਹੁਣ ਬਣਾਏ ਗਏ ਨੇ, ਜੇ ਆਪਾਂ ਫੋਲੋ ਨਹੀਂ ਕਰਾਂਗੇ ਤੇ ਆਪਾਂ ਉਸ ਪੀ ਐਚ ਡੀ ਦੇ ਉੱਤੇ ਪੂਰੇ ਨਹੀਂ ਲੈ ਸਕਦੇ। ਉਹ ਪੀ ਐਚ ਡੀ ਕਰਕੇ ਆਰਮੀ ਵਿੱਚ ਭਰਤੀ ਹੋ ਗਿਆ ਔਰ ਉਹ ਜੋ ਆਰਮੀ ਦੇ ਰੂਲ ਸੀ, ਕਹਿੰਦਾ ਮੈਂ ਨਹੀਂ ਮੰਨਦਾ, ਇਹ ਬਕਵਾਸ ਨੇ, ਮੇਰੇ ਵਾਸਤੇ ਨਹੀਂ ਹੈ, ਆਹ ਦੂਜਿਆਂ ਵਾਸਤੇ, ਸਾਰਿਆਂ ਵਾਸਤੇ। ਉਹਨੇ ਨੌਕਰੀ ਤਾਂ ਕੀਤੀ, ਜਿਵੇਂ ਆਪਾਂ ਕੰਮ ਕਰ ਰਹੇ ਹਾਂ, ਉਹਨੇ ਨੌਕਰੀ ਕੀਤੀ ਆਰਮੀ ਦੇ ਵਿੱਚ, ਪਰ ਲੇਕਿਨ ਉਹ ਪੀ ਐਚ ਡੀ ਕਰਕੇ ਕੋਈ ਅਫਸਰ ਨਹੀਂ ਬਣ ਸਕਿਆ, ਕਿਸੇ ਮੁਕਾਮ ਤੇ ਨਹੀਂ ਪਹੁੰਚਿਆ। ਉਹ ਸਿਰਫ ਤੇ ਸਿਰਫ ਡਰਾਈਵਰ ਹੀ ਰਿਹਾ ਆਰਮੀ ਦੇ ਵਿੱਚ। ਲੇਕਿਨ ਕੀਤੀ ਉਹਨੇ ਪੀ ਐਚ ਡੀ ਸੀ, ਪਰ ਲੇਕਿਨ ਉਹ ਕੰਪਨੀ ਜੋ ਆਰਮੀ ਦੇ ਰੂਲ ਸੀ, ਉਹ ਫੋਲੋ ਨਹੀਂ ਸੀ ਕਰਦਾ। ਉਹ ਕਹਿੰਦਾ ਸੀ ਇਹ ਰੂਲ ਮੇਰੇ ਵਾਸਤੇ ਨਹੀਂ ਬਣੇ, ਇਹ ਰੂਲ ਜਿਹੜੇ ਆ ਦੂਜੇ ਲੋਕ ਭਰਤੀ ਹੋਏ ਇਹਨਾਂ ਵਾਸਤੇ ਬਣੇ ਨੇ, ਮੈਂ ਇਹਨਾਂ ਰੂਲਾਂ ਨੂੰ ਨਹੀਂ ਜਾਣਦਾ। ਇਸ ਕਰਕੇ ਆਪਾਂ ਨੈਟਵਰਕ ਵਿੱਚ ਆਏ ਆ ਔਰ ਜੋ ਕੰਪਨੀ ਦੇ ਰੂਲ ਨੇ ਉਹਨਾਂ ਨੂੰ ਫੋਲੋ ਕਰਾਂਗੇ ਔਰ ਕੰਪਨੀ ਤੋਂ ਅਸੀਂ ਬੜੇ ਬੜੇ ਰਿਵਾਰਡ ਹਾਸਲ ਕਰਨੇ ਆ। ਲੋਕਾਂ ਨੇ ਉਸ ਦਿਨ ਸਟੇਜ ਦੇ ਉੱਤੇ ਕਾਰਾਂ ਵੀ ਪ੍ਰਾਪਤ ਕੀਤੀਆਂ, arora ਸਾਹਿਬ ਵੀ ਨਾਲ ਸਨ।
ਕਰਦਾ ਕਿ ਕੋਈ ਟਾਈਮ ਆਵੇਗਾ, ਸਾਨੂੰ ਵੀ ਕਾਰ ਦੀ ਚਾਬੀ ਸਟੇਜ ਤੇ ਮਿਲੇਗੀ ਲੋਕਾਂ ਦੇ ਸਾਹਮਣੇ। ਤੇ ਅਸੀਂ ਚਾਹੁੰਦੇ ਹਾਂ ਕਿ ਆਪਾਂ ਸਾਰੇ ਇੱਕ ਮੁੱਠ ਹੋ ਕੇ ਬਿਜ਼ਨਸ ਕਰੀਏ ਔਰ ਇਸ ਬਿਜ਼ਨਸ ਨੂੰ ਅੱਗੇ ਲੈ ਕੇ ਚੱਲੀਏ। ਜੇ ਕਰੋ ਜੇ ਆਰ ਡੀ ਐਫ ਡੀ ਦਾ ਨਹੀਂ ਹੁੰਦਾ ਤਾਂ ਆਪਾਂ ਹੋਰ ਵਰਕਰਾਂ ਨੂੰ ਨਾਲ ਆਪਣੇ ਜੋੜੀਏ ਔਰ ਆਰ ਡੀ ਐਫ ਡੀ ਤੋਂ ਬਿਨਾਂ ਵੀ ਆਪਾਂ ਕੰਮ ਪ੍ਰੋਡਕਟ ਸੇਲ ਕਰਕੇ ਵੀ ਕਰ ਸਕਦੇ ਹਾਂ, ਜਾਂ ਆਪਾਂ ਪ੍ਰੋਡਕਟ ਸੇਲ ਕਰਨ ਵਾਸਤੇ ਮਾਰਕੀਟਿੰਗ ਵਾਸਤੇ ਲੜਕੀਆਂ ਰੱਖ ਸਕਦੇ ਹਾਂ, ਤਨਖਾਹ ਤੇ ਰੱਖ ਸਕਦੇ ਹਾਂ, ਜਾਂ ਉਹਨਾਂ ਨੂੰ ਜੇ ਆਪਾਂ ਵਿੱਚੋਂ ਆਪਣੇ ਕਮਿਸ਼ਨ ਤੋਂ ਕਰਨਾ, ਕਮਿਸ਼ਨ ਵੀ ਕਰ ਸਕਦੇ ਹਾਂ। ਔਰ ਜੇ ਤਨਖਾਹ ਦੇਣੀ ਹੈ, ਉਹਦਾ ਫਾਰਮੂਲਾ ਅਸੀਂ ਬਣਾ ਕੇ ਦੇਵਾਂਗੇ, ਉਹ ਕਮਿਸ਼ਨ ਦੇ ਤੌਰ ਤੇ ਹੀ ਹੋਵੇਗਾ, ਜਿਹੜਾ ਵਰਕਰ ਨੂੰ ਵੀ ਕਾਫੀ ਬਚੇ ਔਰ ਉਹਨਾਂ ਨੂੰ ਤਨਖਾਹ ਚਲੀ ਜਾਵੇ, ਇਸ ਹਿਸਾਬ ਨਾਲ ਬਣਾ ਕੇ ਦੇਵਾਂਗੇ। ਔਰ ਸਾਰੇ ਵਰਕਰਾਂ ਨੂੰ ਇਹੀ ਬੇਨਤੀ ਹੈ ਕਿ ਅੱਜ ਦੀ ਮੀਟਿੰਗ ਆਪਾਂ ਇਸ ਕਰਕੇ ਰੱਖੀ ਸੀਗੀ ਕਿ ਆਪਾਂ ਇੱਥੇ ਬੈਠ ਕੇ ਆਪਣੇ ਵਿੱਚ ਆਪ ਵਿਚਾਰ ਕਰੀਏ, ਕਿਉਂਕਿ ਆਪਾਂ ਉੱਥੋਂ ਕਿਸੇ ਅਸੀਂ ਆਪਦੇ ਵਰਕਰਾਂ ਨਾਲ ਆਪ ਹੀ ਗੱਲ ਕਰਾਂਗੇ ਔਰ ਜੋ ਵਰਕਰ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੈ, ਉਹ ਸਾਨੂੰ ਦੱਸੇਗਾ, ਔਰ ਜੇ ਸਾਡੇ ਵਿੱਚ ਕੋਈ ਕਮੀ ਹੈ ਤੇ ਉਹ ਵਰਕਰ ਸਾਨੂੰ ਵੀ ਦੱਸਣਗੇ ਕਿ ਤੁਹਾਡੇ ਵਿੱਚ ਆਹ ਕਮੀ ਹੈ, ਜਾਂ ਸਾਨੂੰ ਕੋਈ ਚੀਜ਼ ਨਹੀਂ ਮਿਲਦੀ, ਜਾਂ ਇੱਥੇ ਕਿਸੇ ਨਾਲ ਆਏ ਨਾਲ ਕੋਈ ਦੁਰਵਿਵਹਾਰ ਕੀਤਾ ਜਾਂਦਾ ਹੈ, ਜਾਂ ਕਿਸੇ ਵੀ ਤਰ੍ਹਾਂ ਦੀ। ਬਾਕੀ ਤਾਂ ਕੰਪਨੀ ਦਾ ਇੱਕ ਰੂਲ ਬਣਿਆ ਹੈ ਕਿ ਜਿਹੜਾ ਬੰਦਾ ਚਾਹੇ ਦਸ ਲੱਖ ਦਾ ਬਿਜ਼ਨਸ ਕਰਦਾ ਹੈ ਔਰ ਉਹਦਾ ਤਿੰਨ ਲੱਖ ਦਾ ਚੈੱਕ ਬਣਦਾ ਹੋਵੇ, ਚਾਹੇ ਪੰਜ ਲੱਖ ਦਾ ਚੈੱਕ ਬਣਦਾ ਹੋਵੇ, ਇੱਕ ਵਰਕਰ ਨਵਾਂ ਫਰੈਸ਼ ਲੱਗਾ ਹੈ, ਚਾਹੇ ਉਹ ਪੰਜ ਸੌ ਰੁਪਏ ਦਾ ਹੀ ਖਾਤਾ ਲਗਾ ਰਿਹਾ ਹੈ, ਚਾਹੇ ਕੋਈ ਛੋਟਾ ਜਿਹਾ ਪ੍ਰੋਡਕਟ ਹੀ ਵੇਚ ਰਿਹਾ, ਸੇਲ ਕਰ ਰਿਹਾ ਹੈ, ਚਾਹੇ ਉਹਨੇ ਕੱਪੜੇ ਗੰਦੇ ਪਾਏ ਹੋਣ, ਚਾਹੇ ਉਹ ਰੰਗ ਦਾ ਕਾਲਾ ਹੋਵੇ, ਜਿਹੜਾ ਬੰਦਾ ਤਿੰਨ ਲੱਖ ਦਾ ਚੈੱਕ ਬਣਾ ਰਿਹਾ ਹੈ, ਚਾਹੇ ਉਹ ਗੱਡੀ ਤੇ ਆਉਂਦਾ ਹੈ, ਚਾਹੇ ਅਮੀਰ ਆ, ਤੇ ਜਿਹੜਾ ਬੰਦਾ ਥੋੜ੍ਹਾ ਜਿਹਾ ਪ੍ਰੋਡਕਟ ਹੀ ਵੇਚ ਰਿਹਾ, ਚਾਹੇ ਪੰਜਾਹ ਰੁਪਏ ਦਾ ਚੈੱਕ ਬਣ ਰਿਹਾ, ਚਾਹੇ ਰੰਗ ਦਾ ਕਾਲਾ, ਚਾਹੇ ਕੱਪੜੇ ਗੰਦੇ ਪਏ, ਜੇ ਉਹਦੇ ਨਾਲ ਮਤਭੇਦ ਕੀਤਾ ਗਿਆ, ਉਸੇ ਵਕਤ ਹੀ ਕੰਪਨੀ ਦੇ ਵਿੱਚ ਉਹਦਾ ਕੋਡ ਵੀ ਕੈਂਸਲ ਕੀਤਾ ਜਾਵੇਗਾ ਔਰ ਉਹਨੂੰ ਜੋ ਨੌਕਰੀ ਤੇ ਉਹ ਕੱਢਿਆ ਜਾਏਗਾ, ਕਿਉਂਕਿ ਕਿਸੇ ਦੇ ਨਾਲ ਕੋਈ ਮਤਭੇਦ ਨਹੀਂ ਕੀਤਾ ਜਾਵੇਗਾ। ਜਿਹੜਾ ਵਰਕਰ ਆ, ਉਹ ਸਾਰੇ ਹੀ ਬਰਾਬਰ ਨੇ, ਚਾਹੇ ਉਹ ਪੰਜਾਹ ਰੁਪਏ ਦਾ ਚੈੱਕ ਬਣਾਉਂਦਾ ਹੈ, ਚਾਹੇ ਉਹ ਤਿੰਨ ਲੱਖ ਦਾ ਚੈੱਕ ਬਣਾਉਂਦਾ, ਲੇਕਿਨ ਵਰਕਰ ਸਾਰੇ ਹੀ ਬਰਾਬਰ ਨੇ। ਇਸ ਕਰਕੇ ਆਪਾਂ ਆਪਣੇ ਸੀਨੀਅਰ ਵਰਕਰਾਂ ਨੂੰ ਬੁਲਾਇਆ ਹੈ, ਕਿਉਂਕਿ ਆਪਾਂ ਇਸ ਬਿਜ਼ਨਸ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਆਪਣੀ ਬ੍ਰਾਂਚ ਨੂੰ ਅਪ ਕਰਨਾ ਹੈ। ਤੇ ਮੈਂ ਹੁਣ ਸਾਡੇ ਕੋਲ ਸਾਡੇ ਸੀਨੀਅਰ ਅਜੇ ਕੁਮਾਰ ਜੀ ਵੀ ਹਾਜ਼ਰ ਹੋਏ ਨੇ। ਮੈਂ ਚਾਹੁੰਦਾ, ਐਮ ਡੀ ਸਾਹਿਬ ਦੀ ਇੱਕੋ ਇੱਛਾ ਹੈ ਕਿ ਜਿੰਨੇ ਵੀ ਮੇਰੇ ਵਰਕਰ ਨੇ ਸਾਰੇ ਮਾਸਟਰਮਾਈਂਡ ਹੋਣ, ਪਲਾਨ ਸਮਝਾਉਣ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਹੋਣੇ ਚਾਹੀਦੇ ਨੇ ਔਰ ਐਕਟਿਵ ਹੋਣੇ ਚਾਹੀਦੇ ਨੇ, ਔਰ ਬੋਲਣ ਦੇ ਵਿੱਚ ਵੀ, ਸਟੇਜ ਦੇ ਉੱਤੇ ਸਪੀਚ ਕਰਨ ਦੇ ਵਿੱਚ ਵੀ ਉਹਨਾਂ ਦੀ ਇੱਕ ਮਨ ਦੀ ਇੱਛਾ ਹੈ ਕਿ ਜਿਹੜੇ ਮੇਰੇ ਵਰਕਰ ਨੇ ਸਪੀਚ ਕਰਨ ਵਿੱਚ ਵੀ ਬਹੁਤ ਮਾਹਿਰ ਹੋਣੇ ਚਾਹੀਦੇ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਬੰਦਾ ਸਪੀਚ ਕਰਨੀ ਸਿੱਖਣਾ ਚਾਹੁੰਦਾ ਉਹ ਵੀ ਉਹਨਾਂ ਨੂੰ ਨੋਟ ਕਰਾਵੇ, ਉਹ ਸਪੀਚ ਵਾਸਤੇ ਵੀ ਸਿਖਾਉਣ ਨੂੰ ਉਹਨਾਂ ਨੇ ਕੋਈ ਕੰਮ ਸ਼ੁਰੂ ਕੀਤਾ ਹੋਇਆ ਹੈ।
ਆਪਾਂ ਚਾਹੁੰਦੇ ਕਿ ਆਪਣੇ jalandhar ਦੇ ਜਿੰਨੇ ਵਰਕਰ ਨੇ, ਸਾਰੇ ਸਪੀਚ ਦਿਆ ਕਰਨ, ਚਾਹੇ ਪੰਜ ਪੰਜ ਮਿੰਟ ਬੋਲਣ, ਚਾਹੇ ਦਸ ਮਿੰਟ ਬੋਲਣ, ਚਾਹੇ ਅੱਧਾ ਘੰਟਾ ਘੰਟਾ ਬੋਲਣ, ਲੇਕਿਨ ਉਹਨਾਂ ਦੀ ਮਨ ਦੀ ਇੱਛਾ ਹੈ, ਲੇਕਿਨ ਸਪੀਚ ਜ਼ਰੂਰ ਦੇਣ, ਕਿਉਂਕਿ ਆਪਾਂ ਮਾਸਟਰਮਾਈਂਡ ਤਾਂ ਹੀ ਬਣ ਸਕ- ਸਕਾਂਗੇ ਕਿ ਆਪਣੀ ਆਪਣੇ ਕੋਲੇ ਸਪੀਚ ਦੇਣ ਵਾਸਤੇ ਆਪਾਂ ਨੂੰ ਚੰਗਾ ਤਜਰਬਾ ਹੋਣਾ ਚਾਹੀਦਾ ਹੈ, ਸਮਝਾਉਣ ਵਾਸਤੇ, ਪਲਾਨ ਕਰਨ ਵਾਸਤੇ ਆਪਣੇ ਕੋਲ ਚੰਗਾ ਵਧੀਆ ਤਜਰਬਾ ਹੋਣਾ ਚਾਹੀਦਾ ਹੈ। ਆਪਾਂ ਦੂਸਰੇ ਬੰਦੇ ਨੂੰ ਤਾਂ ਹੀ ਐਕਟਿਵ ਕਰ ਸਕਾਂਗੇ, ਆਪਣੇ ਨਾਲ ਜੋੜ ਸਕਾਂਗੇ। ਔਰ ਮੈਂ ਚਾਹੁੰਦਾ ਕਿ ਸਾਡੇ ਸੀਨੀਅਰ ਅਜੇ ਕੁਮਾਰ ਜੀ ਅਹ, ਸਾਡੇ ਕੋਲ ਇਸ ਵਕਤ ਬਿਰਾਜਮਾਨ ਨੇ, ਉਹ ਵੀ ਆਉਣ ਤੇ ਇੱਕ ਮਿੰਟ ਹੀ ਸਪੀਚ ਦੇਣ, ਆਉਣ ਜ਼ਰੂਰ।
ਠੀਕ ਹੈ ਜੀ। ਤੇ ਥੋੜਾ ਜਿਹਾ ਮੇਰੇ ਨਾਲ ਵਿਚਾਰ ਵਟਾਂਦਰਾ ਹੋਇਆ ਸੀ arora ਜੀ ਨਾਲ, ਤੇ ਜੋ ਵੀ ਉਹਨਾਂ ਨੇ ਅੱਜ ਮੈਨੂੰ ਦੱਸਿਆ ਸੀ ਆ ਪਲਾਨ ਬਾਰੇ, ਤੇ ਬਹੁਤ ਵਧੀਆ ਲੱਗਾ। ਤੇ ਮੈਂ ਚਾਹੁੰਦਾ ਕਿ ਆਪਾਂ ਸਾਰੇ ਅੱਜ ਡਿਸਕਸ ਕਰਕੇ ਇਸ ਪਲਾਨ ਨੂੰ ਆਪਾਂ ਅਹ, ਤਿਆਰ ਕਰਕੇ, ਇੱਕ ਦੂਜੇ ਨਾਲ ਸਾਂਝ ਕਰਕੇ, ਅਹ, ਤਿਆਰ ਕਰਕੇ, ਆਪਾਂ ਇੱਕ ਦੂਜੇ ਨਾਲ ਡਿਸਕਸ ਕਰਕੇ ਆਪਾਂ ਕੰਮ ਸ਼ੁਰੂ ਕਰੀਏ, ਕਿਉਂਕਿ ਤਾਂ ਜੋ ਕਿ ਇਸ ਬ੍ਰਾਂਚ ਨੂੰ ਵੀ ਆਪਾਂ ਥੋੜ੍ਹਾ ਅੱਗੇ ਲੈ ਕੇ ਚੱਲੀਏ। ਬਸ ਮੈਂ ਜ਼ਿਆਦਾ ਨਹੀਂ ਚੇ ਮਾਫੀ ਚਾਹੁੰਦਾ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ।
ਸਾਨੂੰ ਅੱਜ ਬਿਜ਼ਨਸ ਬਾਰੇ ਅੱਗੇ ਕਿੱਦਾਂ ਲੈ ਕੇ ਜਾਣਾ ਦੱਸਿਆ ਆ, ਉਹ ਸਾਰਾ ਕੁਝ ਆਪਾਂ ਧਿਆਨ ਨਾਲ ਸੁਣਿਆ ਆ। ਅਸੀਂ ਉਸੇ ਤਰੀਕੇ ਨਾਲ ਇਸ ਬ੍ਰਾਂਚ ਨੂੰ ਅੱਗੇ ਲੈ ਕੇ ਜਾਣਾ ਤੇ ਇਸ ਬਿਜ਼ਨਸ ਨੂੰ ਅੱਗੇ ਵਧਾਉਣਾ ਆ। ਮੈਂ ਚਾਹੁੰਦੀ ਹਾਂ ਕਿ ਇੱਥੇ ਜਿੰਨੇ ਵੀ ਵਰਕਰ ਆਏ ਨੇ, ਜਿੰਨੇ ਵੀ ਸਾਡੇ ਮੇਰੇ ਸੀਨੀਅਰ ਨੇ, ਉਹ ਇੱਥੇ ਆ ਕੇ ਆਪਣੀ ਇੰਟਰੋ ਜ਼ਰੂਰ ਦੇਣ। ਸਭ ਤੋਂ ਪਹਿਲਾਂ ਮੈਂ ਸਾਡੇ ਸੀਨੀਅਰ ਜਿਹੜੇ ਹੈਗੇ ਆ arora ਸਰ ਜੀ, ਉਹਨਾਂ ਨੂੰ ਮੈਂ ਇਨਵਾਈਟ ਕਰਾਂਗੀ ਕਿ ਉਹ ਇੱਥੇ ਆ ਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਚਰਨ ਛੋਹ ਪ੍ਰਾਪਤ ਆ। ਔਰ ਚੌਥਾ ਉੱਥੇ ਹੈਗਾ ਤਖਤ ਹੈ ਜੀ, ਜੋ ਸਿੱਖ ਪੰਥ ਦਾ। ਔਰ ਸਭ ਤੋਂ ਵੱਡੀ ਕੀ ਆ, ਸਾਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ ਜੋ ਅਸੀਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਤੇ ਇਸ ਕਰਕੇ ਮੈਂ ਫਿਰ ਐਮਡੀ ਸਾਹਿਬ, ਮੰਦਰ ਸਰ, ਪੂਰਨ ਸਿੰਘ ਜੀ ਤੇ ਹੋਰ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਉਹ ਦਰਸ਼ਨ ਕਰਵਾਏ। ਔਰ ਫਿਰ ਉਸ ਤੋਂ ਬਾਅਦ ਆ ਕੇ ਦੇਖਿਆ ਉੱਥੇ ਬੜੇ ਵਧੀਆ ਪਲਾਨ ਲੱਗੇ, ਬੜੇ ਲੋਕਾਂ ਨੂੰ ਕਾਰਾਂ ਮਿਲੀਆਂ, ਇਹ ਮਿਲਿਆ, ਉਹ ਮਿਲਿਆ। ਜਦੋਂ ਅਸੀਂ ਦੇਖਿਆ ਨਾ ਕਿ ਕਿਸੇ ਨੇ ਪੰਜ ਕਾਰਾਂ ਲੈ ਲਈਆਂ, ਕਿਸੇ ਨੇ ਛੇ ਲੈ ਲਈਆਂ, ਕਿਸੇ ਨੇ ਮੋਟਰਸਾਈਕਲ ਕਿੰਨੇ ਲੈ ਲਏ, ਥੱਲੇ ਕਾਫੀ ਚੀਜ਼ਾਂ ਲੈ ਲਈਆਂ, ਕਾਫੀ ਗਰੁੱਪ ਗਏ। ਭਾਵੇਂ ਉਸ ਵੇਲੇ ਸਾਡੇ ਨਾਲ ਤਾਂ ਦਸ ਗਿਆਰਾਂ ਬੰਦੇ ਸੀਗੇ, ਪਰ ਫਿਰ ਵੀ ਥੋੜਾ ਦੁੱਖ ਲੱਗਾ ਕਿ ਇੱਥੇ ਇੱਡੀ ਵੱਡਾ ਮਹਾਨਗਰ ਤੋਂ ਅਸੀਂ ਜਗ੍ਹਾ ਇੱਕ ਛੋਟਾ ਜਿਹਾ ਮਾਨਸਾ, ਉਹ ਕਿਸੇ ਦੇ ਪੰਜਾਹ ਬੰਦੇ ਗਏ ਉੱਥੇ, ਕਿਸੇ ਦੇ ਬਹੱਤਰ ਗਏ, ਕਿਸੇ ਦੇ ਸੱਤਰ ਗਏ, ਪਰ ਅਸੀਂ ਸਿਰਫ ਦਸ ਜਣੇ ਸੀਗੇ। ਤੇ ਫਿਰ ਉਸ ਤੋਂ ਬਾਅਦ ਸਾਡੇ ਨਾਲ ਜਦੋਂ ਗੱਲਬਾਤ ਹੋਈ ਤੇ ਨਿੱਕਾ ਮੈਡਮ ਸੀਗੇ, ਪੂਰਨ ਸਿੰਘ ਜੀ ਵੀ ਸੀਗੇ, ਅਸੀਂ ਚਾਰਾਂ ਨੇ ਇੱਕ ਡਿਸਾਈਡ ਕੀਤਾ। ਉਹਨਾਂ ਇੱਕ ਮੰਦਰ ਸਾਹਿਬ ਨੇ ਇੱਕ ਜੀਐਮ ਬਣੇ ਸੀ ਉਦੋਂ। ਜਦੋਂ ਉਹਨਾਂ ਦੇ ਵਿਚਾਰ ਸੁਣੇ, ਮੈਨੂੰ ਬਹੁਤ ਵਧੀਆ ਲੱਗੇ। ਉਹਨਾਂ ਨੇ ਅੰਤੇ ਕੀ ਕੀਤਾ, ਆਪਣੇ ਵਰਕਰਾਂ ਨੂੰ ਇੱਕ ਬਹੁਤ ਵਧੀਆ ਗਿਫਟ ਦਿੰਦੇ ਹੋ। ਗਿਫਟ ਕੀ ਦਿੰਦੇ? ਗਿਫਟ ਦੇ ਕੇ ਇੱਕ ਕਹਿੰਦੇ ਸਿਆਣੇ, ਇੱਕ ਦਸ ਰੁਪਏ ਦੇ ਕੇ ਤਾਂ ਸੌ ਰੁਪਇਆ ਕਮਾਉਂਦੇ ਹੋ।
ਉਹਨਾਂ ਦਾ ਤਰੀਕਾ ਇਹ ਦੇਖਿਆ, ਮੈਨੂੰ ਜੋ ਮਹਿਸੂਸ ਹੋਇਆ, ਉਹਨਾਂ ਦੇ ਜਿੰਨੇ ਵੀ ਮੈਂਬਰ ਸਨ ਸਾਰਿਆਂ ਨੂੰ ਕਹਿਤਾ ਉਸਨੇ ਕੀ ਕਿਹਾ ਕਿ ਇਕੱਤੀ ਦਸੰਬਰ ਤੱਕ ਜੋ ਉਦੋਂ ਮੈਂ ਗੱਲ ਆਪਣੇ ਦਿਲ 'ਚ ਮੇਨ ਲੈ ਕੇ ਮੇਰਾ ਕਮਿਸ਼ਨ, ਮੈਂ ਕਿਸੇ ਮੀਟਿੰਗ 'ਚ ਕਿਤੇ ਜਾਵਾਂ, ਮੈਂ ਇੱਕ ਚੀਜ਼ ਜ਼ਰੂਰ ਲੈ ਕੇ ਆਉਣਾ ਹੁੰਦਾ, ਔਰ ਉੱਥੋਂ ਮੈਂ ਇੱਕੋ ਚੀਜ਼ ਉਹ ਸਿੱਖ ਕੇ ਆਇਆ, ਇਹ ਇੱਕ ਮੈਨੂੰ ਵਧੀਆ ਲੱਗਾ। ਉਹਨਾਂ ਨੇ ਆਪਣੇ ਵਰਕਰਾਂ ਸਾਰਿਆਂ ਨੂੰ ਇੱਕੋ ਹੀ ਆਫਰ ਦਿੱਤੀ ਕਿ ਜਿਹੜਾ ਬੰਦਾ ਮੇਰੇ ਤੋਂ ਬਾਅਦ ਇਕੱਤੀ ਤਰੀਕ ਤੱਕ ਜੀ ਐਮ ਬਣ ਬਣੇਗਾ, ਉਹਨੂੰ ਮੇਰੇ ਵੱਲੋਂ ਇੱਕ ਮੋਟਰਸਾਈਕਲ। ਮੈਨੂੰ ਉਹਦੀ ਇਹ ਗੱਲ ਵਧੀਆ ਲੱਗੀ। ਸੁਣ ਤਾਂ ਬੰਦਾ ਕਹੇ ਤਾਂ ਇੱਥੇ ਆਪਾਂ ਜੋ ਮਰਜ਼ੀ ਕਹਿ ਦਈਏ, ਪਰ ਵਧੀਆ ਗੱਲ ਇਹ ਸੀਗੀ ਕਿ ਉਹਨਾਂ ਨੇ ਦੇਖੋ ਮੇਰੇ ਕਹਿਣਾ ਸੌ ਮੈਂਬਰ ਦੋ ਸੌ ਮੈਂਬਰ ਹੋਏ ਆਉਣ ਵਾਲਾ ਜਿਹੜਾ ਜੀ ਐਮ ਬਣ ਗਿਆ, ਉਸ ਉਹਨਾਂ ਨੂੰ ਮੇਰੇ ਖਿਆਲ ਸਮਥਿੰਗ ਤਿੰਨ ਲੱਖ ਚੁਰਾਸੀ ਹਜ਼ਾਰ ਦਾ ਚੈੱਕ ਮਿਲਿਆ ਔਰ ਜੀ ਐਮ ਬਣੇ, ਬਹੁਤ ਵਧੀਆ ਨੂੰ ਗਿਫਟ ਮਿਲੇ। ਉਹਨਾਂ ਨੇ ਲੱਖਾਂ ਦਾ ਕਰੋੜਾਂ ਤੱਕ ਦਾ ਬਿਜ਼ਨਸ ਕਰ ਲਿਆ, ਤਾਂ ਹੀ ਲੱਖਾਂ ਰੁਪਏ ਉਹਨਾਂ ਨੂੰ ਮਿਲੇ। ਉਹਨਾਂ ਦੀ ਪਲੇਨ ਦੇਖੋ ਕਿੰਨਾ ਵਧੀਆ ਸੀ ਕਿ ਦੇਖੋ ਉਹਦੇ ਨਾਲ ਦੋ ਸੌ ਬੰਦਾ ਸੀ, ਦੋ ਸੌ ਬੰਦੇ ਜਦੋਂ ਉਹਨਾਂ ਨੇ ਕਿਹਾ ਕਿ ਜਿਹੜਾ ਬੰਦਾ ਜੀ ਐਮ ਬਣੇਗਾ ਮੈਂ ਉਹਨੂੰ ਮੋਟਰਸਾਈਕਲ ਦਊਂਗਾ, ਸਪਲੈਂਡਰ, ਸਪਲੈਂਡਰ ਪੰਜਾਹ ਹਜ਼ਾਰ ਦਾ ਮੋਟਰਸਾਈਕਲ ਹੈ। ਤੇ ਅਸੀਂ ਫਿਰ ਬਾਅਦ ਵਿੱਚ ਇਸੇ ਗੱਲ ਤੇ ਅਸੀਂ ਚਾਰਾਂ ਨੇ ਆਪਸੇ ਉਹਦੇ ਡਿਸਕਸ ਕੀਤਾ ਵੀ ਦੇਖੋ ਵੀ ਜੇ ਉਹਨਾਂ ਨੇ ਆਪਣੇ ਦੋ ਸੌ ਬੰਦੇ ਨੂੰ ਇੱਕ ਪਲੇਨ ਦੇਤਾ ਵੀ ਤੁਸੀਂ ਜੀ ਐਮ ਦੀ ਕੋਸ਼ਿਸ਼ ਕਰੋ। ਹੁਣ ਜੀ ਐਮ ਬਣਨ ਲਈ ਮੇਰੇ ਖਿਆਲ ਨਾਲ ਤਾਂ ਪਤਾ ਨਹੀਂ ਮੈਨੂੰ ਕਿੱਦਾਂ ਉਹ ਹਿਸਾਬ ਕਿਤਾਬ, ਪਰ ਅਸੀਂ ਆਪਣੇ ਤੌਰ ਤੇ ਵੀ ਉਹਨਾਂ ਨੇ ਇੱਦਾਂ ਦਿੱਤਾ ਤੇ ਕਿਉਂ ਨਾ ਆਪਾਂ ਇੱਕ ਛੋਟਾ ਜਿਹਾ ਆਪਾਂ ਵੀ ਪਲਾਨ ਲੈ ਕੇ ਚੱਲੀਏ। ਜੇ ਮੈਨੂੰ ਵਧੀਆ ਲੱਗਾ, ਆਪਾਂ ਚਾਰਾਂ ਡਿਸਕਸ ਕੀਤਾ ਵੀ ਅਸੀਂ ਕਰੀਏ ਇੱਕ ਆਪਾਂ ਸੋਚੀਏ ਕਿ ਤਿੰਨ ਲੱਖ ਰੁਪਏ ਦਾ ਜਿਹੜਾ ਬਿਜ਼ਨਸ ਕਰਦਾ ਮੇਰੇ ਉਹਨੂੰ ਮੋਟਰਸਾਈਕਲ ਦਿੱਤਾ ਜਾਂਦਾ। ਆਪਾਂ ਆਪਣੀ ਬ੍ਰਾਂਚ ਵਿੱਚ ਵੀ ਇਹ ਬਹਿ ਕੇ ਕਰੀਏ ਗੱਲ ਵੀ ਜਿਹੜਾ ਬੰਦਾ ਉਦੋਂ ਇਹ ਅਨਾਉਂਸ ਕਰੀਏ ਕਿ ਜਿਹੜਾ ਬੰਦਾ ਤਿੰਨ ਲੱਖ ਦਾ ਬਿਜ਼ਨਸ ਕਰਦਾ ਮੋਟਰਸਾਈਕਲ ਤੁਹਾਨੂੰ ਕੰਪਨੀ ਦੇਵੇਗੀ, ਤੇ ਪਲੱਸ ਅਸੀਂ ਕੀ ਕਰਾਂਗੇ ਆਪਣੇ ਵੱਲੋਂ ਤੁਸੀਂ ਇੱਕ ਮੈਂ ਇਹ ਬੈਂਕ ਇਸੇ ਵੱਲੋਂ ਬ੍ਰਾਂਚ ਵੱਲੋਂ ਕੁਛ ਆਪਣਾ ਉਹਨਾਂ ਨੂੰ ਕਰੋ ਵੀ ਤੁਹਾਨੂੰ ਵੀ ਦੇਵਾਂਗੇ। ਜੇ ਤੁਸੀਂ ਕਿਸੇ ਦਾ ਮਤਲਬ ਇਹਨਾਂ ਨਾਲ ਮੇਰੀ ਅਜੇ ਸਾਲਾਂ ਤੇ ਇਹਨਾਂ ਨੇ ਇੱਕੀ ਹਜ਼ਾਰ, ਤੁਸੀਂ ਵੀ ਇੱਕੀ ਹਜ਼ਾਰ ਰੁਪਇਆ ਰੱਖੋ ਨਾਲ, ਮੋਟਰਸਾਈਕਲ ਕੰਪਨੀ ਦੇਵੇਗੀ ਤੇ ਇੱਕੀ ਹਜ਼ਾਰ ਰੁਪਇਆ ਬ੍ਰਾਂਚ ਵੱਲੋਂ, ਕਿਉਂਕਿ ਇਸ ਵੇਲੇ ਦੋਨੇ ਸੀਨੀਅਰ ਆ ਮੇਰੇ ਹਿਸਾਬ ਨਾਲ, ਬਾਕੀ ਸੌਰੀ ਮਾਫ ਕਰਨਾ ਮੈਨੂੰ ਪਤਾ ਨਹੀਂ, ਤੇ ਇੱਕੀ ਹਜ਼ਾਰ ਰੁਪਇਆ ਤੁਸੀਂ ਦੋਨੇ ਜਣੇ ਮਿਲ ਕੇ ਅਨਾਉਂਸ ਕਰੋ। ਉਹਦੇ ਨਾਲ ਕੀ ਹੋਊਗਾ ਕਿ ਜਿਹੜੇ ਤੁਹਾਡੇ ਵਰਕੇ ਤੁਹਾਡੇ ਨਾਲ ਬੰਦੇ ਜੁੜੇ ਉਹ ਮਿਹਨਤ ਕਰਨਗੇ। ਜਦੋਂ ਮਿਹਨਤ ਕਰਨਗੇ ਤਾਂ ਨਿੱਤ ਲੈ ਕੇ ਜ਼ਿਆਦਾ ਨਹੀਂ ਤਾਂ ਜੇ ਤਿੰਨ ਲੱਖ ਦਾ ਕੋਈ ਕੋਈ ਦੋ ਦਾ ਕਰੂ, ਕੋਈ ਪੰਜਾਹ ਹਜ਼ਾਰ ਦਾ ਕੁਝ ਕਰੇਗਾ ਨਾ, ਤੇ ਉਹਦੇ ਨਾਲ ਜੇ ਕੋਈ ਪੰਜਾਹ ਦਾ ਕਰੇਗਾ, ਕੋਈ ਵੀਹ ਦਾ ਕਰੇਗਾ, ਕੋਈ ਦਸ ਦਾ ਕਰੇਗਾ। ਜੇ ਤੁਹਾਡੇ ਬਹੱਤਰ ਮੈਂਬਰ ਆ, ਸਮਝ ਲਓ ਸਮਥਿੰਗ ਲਾ ਲਓ ਤੇ ਤੀਹ ਬੰਦੇ ਵੀ ਦਸ ਦਸ ਹਜ਼ਾਰ ਦਾ ਵੀ ਚਲੋ ਕਰ ਜਾਂਦੇ ਆ, ਐਵਰੇਜ ਦਸ ਹਜ਼ਾਰ ਜ਼ਿਆਦਾ ਨਹੀਂ ਕਰੀਏ ਤਾਂ ਤੁਹਾਡੀ ਬ੍ਰਾਂਚ ਦਾ ਤਾਂ ਤਿੰਨ ਲੱਖ ਦਾ ਹੋ ਗਿਆ ਨਾ ਜੀ। ਤਾਂ ਉਹਦੇ ਨਾਲ ਕੀ ਹੋਊਗਾ, ਜਦੋਂ ਕੰਪਨੀ ਨੂੰ ਤਿੰਨ ਲੱਖ ਹੀ ਆਏਗਾ, ਕੰਪਨੀ ਇਹ ਨਹੀਂ ਮਤਲਬ ਕਿਸੇ ਨੇ ਦਸ ਦਿੱਤਾ ਪੰਦਰਾਂ ਨਹੀਂ, ਉਹਨਾਂ ਨੇ ਇਹ ਦੇਖਣਾ ਕਿ jalandhar ਬ੍ਰਾਂਚ ਤੋਂ ਤਿੰਨ ਲੱਖ ਰੁਪਇਆ। ਔਰ ਜੇ ਕੋਈ ਬੰਦਾ ਤਿੰਨ ਲੱਖ ਦਾ ਕਰ ਜਾਂਦਾ ਤਾਂ ਸਮਝ ਲਓ ਬਾਕੀ ਕਰ ਗਿਆ ਪੰਜ ਲੱਖ ਦਾ ਤੁਹਾਡਾ ਬਿਜ਼ਨਸ ਹੋ ਗਿਆ, ਪੰਜ ਛੇ ਲੱਖ ਦਾ ਇੱਕ ਤਾਂ jalandhar ਬ੍ਰਾਂਚ ਨੂੰ ਕਾਰ ਆਏਗੀ।
ਤਾਂ ਹੀ ਮੈਂ ਇੱਕ ਚਲੋ ਕਾਰ ਦੀ ਗੱਲ ਤਾਂ ਵੱਖਰੀ ਗੱਲ ਆ, ਦੂਜੀ ਗੱਲ ਕਿ jalandhar ਬ੍ਰਾਂਚ ਦੇ ਨਾਲ ਲੋਕ ਜੁੜਨਗੇ, ਆਟੋਮੈਟਿਕਲੀ ਹਰ ਕੋਈ ਆਪਣੇ ਲਈ ਜੁੜੂਗਾ। ਇਹ ਨਹੀਂ ਹੋਊਗਾ ਮੈਂ ਆਪਣੇ ਲਈ ਜੁੜਨਾ, ਮੈਂ ਯਾਰ ਮੈਨੂੰ ਮੋਟਰਸਾਈਕਲ ਲੈਣਾ, ਮੈਂ ਕਿਉਂ ਨਹੀਂ ਇੱਕੀ ਹਜ਼ਾਰ ਰੁਪਏ ਲਵਾਂ। ਆਪਾਂ ਇਸ ਕਰਕੇ ਇੱਕ ਦੂਜੇ ਨਾਲ ਇਸੇ ਕਰਕੇ ਸਾਰਿਆਂ ਨੇ ਹੋਰ ਤੋਂ ਹੋਰ ਹੋਰ ਤੋਂ ਹੋਰ ਜੋੜਨੇ ਤੇ ਇਸ ਕਰਕੇ ਮੈਂ ਇਹ ਮੇਰੀ ਐਡਵਾਈਸ ਸੀਗੀ। ਬਾਕੀ ਅਜੇ ਸਾਰੇ ਬੈਠੇ, ਆਪਾਂ ਸਾਰੇ ਬੈਠੇ, ਆਪਾਂ ਜੇ ਇਸ ਚੀਜ਼ ਤੇ ਐਡਵਾਈਸ ਕਰਕੇ ਚੱਲੀਏ ਕਿ ਆਪਾਂ ਜ਼ਿਆਦਾ ਨਹੀਂ ਤਾਂ ਅਗਲੀ ਵਾਰ ਆਪਣੇ ਇੱਕ ਬ੍ਰਾਂਚ ਨੂੰ ਕਾਰ ਲਿਆ ਕੇ ਦੇਣੀ। ਜਦੋਂ ਬ੍ਰਾਂਚ ਨੂੰ ਕਾਰ ਆਏਗੀ, ਇਹ ਨਹੀਂ ਕਿ ਉਹ ਮੈਨੇਜਰ ਸਾਹਿਬ ਨੂੰ ਆ ਗਈ ਜਾਂ ਅਜੇ ਸਾਹਿਬ ਨੂੰ ਆ ਗਈ, ਉਹ ਬ੍ਰਾਂਚ ਲਾਉਣੀ, ਬ੍ਰਾਂਚ ਦਾ ਉਹ ਹਰ ਕੋਈ ਹੱਕਦਾਰ ਆ ਜਿਹੜਾ ਬੰਦਾ ਇਸ ਨਾਲ ਜੁੜਿਆ, ਚਾਹੇ ਕੋਈ ਦਸ ਰੁਪਏ ਦਾ ਕਿਸੇ ਦਾ ਬਿਜ਼ਨਸ, ਚਾਹੇ ਪੰਜਾਹ ਰੁਪਏ ਦਾ ਤੇ ਚਾਹੇ ਕਿਸੇ ਦਾ ਤਿੰਨ ਲੱਖ ਦਾ। ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਮੈਂ ਇੱਕ ਸਲਾਹ ਦਿੱਤੀ ਆ, ਵੀ ਉਹ ਨੋਟ ਕੀਤੀ, ਇਹ ਵੀ ਮੰਨੇ, ਤੇ ਬਾਕੀ ਚਲੋ ਸੀ ਉਹ ਸਲਾਹ ਕੀਤੀ, ਪਰ ਜਿਹਨੂੰ ਮੈਂ ਇਹ ਗੱਲ ਕੀਤੀ ਉਹਨੇ ਮੇਰਾ ਸਲਾਹ ਮੰਨਿਆ। ਇਹ ਸਾਨੂੰ ਵੀ ਅੱਜ ਕੱਲ੍ਹ ਸਰਕਾਰ ਕੀਤੀ ਕਿ ਜੇ ਇੱਕੀ ਹਜ਼ਾਰ ਆਪਾਂ ਅਨਾਉਂਸ ਕਰਾਂਗੇ, ਜਿਹਦੇ ਵਿੱਚੋਂ ਦਸ ਹਜ਼ਾਰ ਅਜੇ ਸਾਹਿਬ ਦਾ ਹੋਊ ਤਾਂ ਗਿਆਰਾਂ ਹਜ਼ਾਰ ਪੂਰਾ ਹੋਊਗਾ। ਜਿਹੜਾ ਬੰਦਾ ਵੀ ਯਾਨੀ ਕਿ ਇਕੱਤੀ ਦਸੰਬਰ ਤੱਕ ਇਹੀ ਸੋਚਿਆ ਹੀ ਹੋਏ, ਪਰ ਇਹ ਕਹਿੰਦੇ ਚੌਵੀ ਤਰੀਕ ਨੂੰ ਆਪਣੇ ਤੇ ਸਾਲ ਹੋ ਜਾਣਾ ਪੂਰਾ, ਤੇ ਇਸ ਕਰਕੇ ਚੌਵੀ ਜਨਵਰੀ ਤੱਕ ਸੋਚਿਆ ਕਿ ਚੌਵੀ ਜਨਵਰੀ ਤੱਕ ਜਿਹੜਾ ਵੀ ਆਪਣਾ ਵਰਕਰ ਤਿੰਨ ਲੱਖ ਦਾ ਬਿਜ਼ਨਸ ਕਰਦਾ, ਕੰਪਨੀ ਤੋਂ ਉਹਨੂੰ ਮੋਟਰਸਾਈਕਲ ਦੇਣਾ ਹੀ ਦੇਣਾ, ਪਲੱਸ ਇੱਕੀ ਹਜ਼ਾਰ ਰੁਪਇਆ ਇਹ ਦੋਨੇ ਆਪਣੇ ਕੋਲ ਦੇਣੇ। ਦਸ ਹਜ਼ਾਰ ਰੁਪਇਆ ਆਇਆ ਜੀ ਆਪਣੇ ਅਜੇ ਸਾਹਿਬ ਦਾ ਤੇ ਗਿਆਰਾਂ ਹਜ਼ਾਰ ਪੂਰਾ। ਤੇ ਬਾਕੀ ਜੇ ਮੇਰਾ ਪਲਾਨ ਵਧੀਆ ਆਪਾਂ ਇਹਨੂੰ ਕਰੀਏ, ਜੇ ਨਹੀਂ, ਕਿਉਂਕਿ ਸਲਾਹ ਦੇਣਾ ਜੇ ਕੰਪਨੀ ਦਾ ਆਪਾਂ ਵਧੀਆ ਸੋਚਦੇ ਹਾਂ ਤੇ ਸਲਾਹ ਦੇਣਾ ਹਰੇਕ ਦਾ ਫਰਜ਼ ਆ, ਹਰ ਕੋਈ ਆਪਣੀ ਸਲਾਹ ਦੇ ਸਕਦਾ, ਚਾਹੇ ਮੈਂ ਆ, ਚਾਹੇ ਕੋਈ ਦਸ ਰੁਪਏ ਦਾ ਬਿਜ਼ਨਸ ਆ, ਕੋਈ ਵੀ ਆ, ਸਲਾਹ ਦੇਣਾ ਹਰੇਕ ਦਾ ਫਰਜ਼, ਕਰਨਾ ਨਹੀਂ ਕਰਨਾ ਇਹ ਤੁਹਾਡਾ, ਕਿਉਂਕਿ ਕੰਪਨੀ ਦੇ ਰੂਲ ਤੁਹਾਨੂੰ ਪਤਾ, ਸਾਨੂੰ ਨਹੀਂ ਪਤਾ। ਜੇ ਤੁਹਾਡੀ ਕੰਪਨੀ ਦੇ ਰੂਲਸ ਕੋਈ ਇੱਕ ਹੀ ਹੋ ਸਕਦੀ ਤਾਂ ਆ, ਮੇਰੀ ਇੱਕ ਐਡਵਾਈਸ ਆ, ਅਗਰ ਤੁਹਾਨੂੰ ਐਡਵਾਈਸ ਵਧੀਆ ਲੱਗੀ ਤਾਂ welcome ਜੀ, ਨਹੀਂ ਤਾਂ ਜੀ ਸੌਰੀ। ਦੋ ਚੀਜ਼ਾਂ ਹੋ ਜਾਂਦੀਆਂ ਵੀ ਜੇ ਗਲਤ ਹੈ ਸਲਾਹ ਤੇ ਮਾਫੀ ਚਾਹੁੰਦਾ, ਜੇ ਵਧੀਆ ਲੱਗੀ ਤਾਂ ਇੱਥੇ ਵਿਚਾਰ ਕਰੋ, ਤਾਂ ਜੋ ਕਿ ਆਪਾਂ ਜਿਹੜਾ ਚੌਵੀ ਤਰੀਕ ਚੌਵੀ ਤਰੀਕ ਜਨਵਰੀ ਨੂੰ ਇੱਥੇ ਆਪਣਾ ਸਾਲ ਦਾ ਪ੍ਰੋਗਰਾਮ ਕਰਨਾ ਇੱਥੇ, ਔਰ ਇਸ ਹਿਸਾਬ ਦਾ ਹੋਈਏ ਕਿ ਉਹਦੇ ਵਿੱਚ ਜੇ ਆਪਾਂ ਕੋਈ ਸੀਨੀਅਰ ਆਵੇ ਤਾਂ ਉਹ ਵੀ ਕਹੇ ਯਾਰ ਪਾ ਕੇ ਇਹਨਾਂ ਨੇ ਕੁਛ ਕੀਤਾ। ਨੌ ਮਹੀਨਿਆਂ ਵਿੱਚ ਜ਼ੀਰੋ ਬਿਜ਼ਨਸ ਹੈ ਤੁਹਾਡਾ, ਜੋ ਮੇਰੇ ਹਿਸਾਬ ਨਾਲ। ਤੇ ਇਸ ਕਰਕੇ ਆਪਾਂ ਜ਼ਿਆਦਾ ਨਹੀਂ ਤਾਂ ਜੇ ਇੱਕ ਕਾਰ ਲਵਾਂਗੇ ਤੇ ਕਾਰ ਜ਼ੀਰੋ ਦੇ ਉੱਪਰ ਦਸ ਪਰਸੈਂਟ ਤਾਂ ਬਣੀ ਹੈ, ਤੇ ਅਗਲੀ ਵਾਰ ਫਿਰ ਉਹ ਇੱਕ ਆਪਾਂ ਵਰਕਰ ਪੰਜਾਹ ਵੱਧ ਜੋੜਨਗੇ, ਜਿੰਨੇ ਜੋੜਾਂਗੇ ਉਹਦਾ ਫਾਇਦਾ। ਇੱਦਾਂ ਦੀਆਂ ਬਾਕੀ ਥੋੜੀ ਇਹ ਨੁੱਕੜ ਮੀਟਿੰਗ ਕਹਿ ਸਕਦੇ ਆਪਾਂ, ਇੱਦਾਂ ਦੀਆਂ ਮੀਟਿੰਗਾਂ ਜਿੱਦਾਂ ਹੁਣ ਅਜੇ ਸਾਹਿਬ ਤੁਹਾਡੇ ਵੀ ਜਿੰਨੇ ਵਰਕਰ ਹੈਗੇ ਆ, ਤੁਸੀਂ ਉਹਨਾਂ ਨੂੰ ਵੀ ਕਹਿਣਾ ਸਕਦੇ ਹੋ, ਭਾਵੇਂ ਦਸ ਬੰਦੇ ਹੋਣ।
ਨਹੀਂ, ਇੱਕ ਮੀਟਿੰਗ ਆਪਾਂ ਹੋਰ ਰੱਖਾਂਗੇ ਸਟਾਫ ਆਪਾਂ ਤਾਂ ਇਸ ਵੇਲੇ ਆ ਕੀ ਆਪਣੀ ਮੀਟਿੰਗ ਕੀਤੀ ਆ, ਇੱਕ ਆਪਾਂ ਵਰਕਰ ਸਾਰੇ ਸੱਦਾਂਗੇ, ਆਪਣੇ ਸਾਰੇ ਵਰਕਰ ਸੱਦਾਂਗੇ ਤੇ ਉਹਦੇ ਨਾਲ ਇੱਕ ਉਹਨੂੰ ਉਹਨੂੰ ਦੱਸਣਾ ਤਾਂ ਹੀ ਪਤਾ ਲੱਗੂਗਾ ਉਹਨਾਂ ਨੂੰ ਵੀ।
ਆਪਾਂ ਮੇਰੇ ਵਰਕਰ ਇੱਦਾਂ ਆਪਾਂ ਨੇ ਇਕੱਠੇ ਨਹੀਂ ਨਾ ਕਈ ਵਾਰ ਹੁੰਦੇ, ਜਿੱਦਾਂ ਤੋਂ ਇੱਕ ਵਾਰ ਡਿਊਟੀ ਲਾਦੀ, ਜੇਕਰ ਤੁਹਾਡੇ ਕੋਲ ਦਸ ਪੰਦਰਾਂ ਵਰਕਰ ਆ, ਤੁਸੀਂ ਉਹਨਾਂ ਸਾਰਿਆਂ ਨੂੰ ਇਨਵਾਈਟ ਕਰਨਾ ਵੀ ਸਾਡੇ ਆਫਿਸ ਆਉਣਾ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰੀ ਪ੍ਰਧਾਨ ਜੀ ਨੇ ਬੁਲਾ ਲਿਆ ਦਸ ਪੰਦਰਾਂ, ਆਪਾਂ ਮੈਂ ਕਹਿੰਦਾ ਵਾ ਮਹੀਨੇ ਹਫ਼ਤੇ ਵਿੱਚ ਜਾਂ ਤਾਂ ਹਫ਼ਤੇ 'ਚ ਆਪਾਂ ਦੋ ਮੀਟਿੰਗਾਂ ਜ਼ਰੂਰ ਕਰੀਏ, ਤੇ ਭਾਈ ਜੇ ਆਪਾਂ ਦਸ ਬੰਦਿਆਂ ਨੂੰ ਦੱਸਾਂਗੇ ਤਾਂ ਦੋ ਬੰਦੇ ਸਾਨੂੰ ਜੁੜਨਗੇ, ਨਵੇਂ ਬੰਦੇ ਵੀ।
ਤੇ
ਹੁਣ ਆਪਾਂ ਜਾਂ ਟਰਾਈ ਤਾਂ ਕਰੀਏ, ਆਪਾਂ ਵੀ ਪਲਾਨ ਕਰਨੇ ਸਿੱਖੀਏ। ਜੋ ਤੁਹਾਡੇ ਐਮਡੀ ਸਾਹਿਬ ਦਾ, ਮੰਦਰ ਸਾਹਿਬ ਦਾ ਸੁਪਨਾ ਆ, ਜੇ ਉਹਨਾਂ ਨੇ ਆਪਣੇ ਨਾਲ ਵਧੀਆ ਬਿਜ਼ਨਸ ਦਿੱਤਾ ਤੇ ਆਪਾਂ ਉਹਨਾਂ ਦਾ ਬਿਜ਼ਨਸ ਨੂੰ ਤਾਂ ਹੀ ਸਕਸੈਸਫੁਲ ਕਰ ਸਕਦੇ ਹਾਂ, ਸੁਪਨਾ ਸੱਚ ਕਰ ਸਕਦੇ ਹਾਂ। ਜੇ ਉਹ ਇੱਥੋਂ ਤੱਕ ਕਹਿੰਦੇ, ਉਦੋਂ ਉਹਨਾਂ ਨੇ ਮੈਨੂੰ ਮੇਰਾ ਖੁਦ ਪਰਸਨਲ ਮੇਰੇ ਕਿਹਾ ਸੀ ਕਿ ਤੁਸੀਂ ਕੋਈ ਮੀਟਿੰਗ ਰੱਖੋ, ਦਸ ਪੰਦਰਾਂ ਤੋਂ ਮੈਂ ਵੀ ਆ ਜਾਊਂ। ਪਰ ਦੇਖੋ, ਜੇ ਆਪਾਂ ਹੁਣ ਤਲਵੰਡੀ ਸਾਹਿਬ ਤੋਂ ਚਾਰ ਘੰਟੇ, ਤਿੰਨ ਘੰਟੇ ਸਫ਼ਰ ਕਰਕੇ ਆਉਣਗੇ ਤਾਂ ਫਿਰ ਆਪਣਾ ਇੱਥੇ ਸੀਨੀਅਰ ਦਾ ਕੀ ਫਾਇਦਾ? ਅਸੀਂ ਬਕਾਇਦਾ, ਚਲੋ ਕੋਈ ਮਾਈਂਡ ਨਾ ਕਰਿਓ ਜੀ, ਕਿਉਂਕਿ ਪਹਿਲਾਂ ਨੌਂ ਮਹੀਨੇ ਲਾ ਲਓ, ਅੱਠ ਮਹੀਨੇ ਤੁਹਾਡੇ ਆਫਿਸ ਦਾ ਮਾਹੌਲ ਚੰਗਾ ਸੀ, ਮਾੜਾ ਸੀ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ। ਮੈਂ ਤਾਂ ਇਹੀ ਕਹੂੰਗਾ, ਹੁਣ ਅੱਜ ਇੱਕ ਆਪਾਂ ਜਦੋਂ ਆਪਾਂ ਦਸ ਬੰਦੇ ਵੀ ਇੱਕ ਸੰਕਲਪ ਸੰਕਲਪ ਲੈ ਲਈਏ ਕਿ ਆਪਾਂ ਆਫਿਸ ਨੂੰ ਸੋਚਣਾ, ਆਪਣੀ ਕੋਈ ਕਿਸੇ ਨਾਲ ਨਿੱਜੀ ਰੰਜਿਸ਼ ਨਹੀਂ ਰੱਖਣੀ। ਜੇ ਕੋਈ ਬੰਦਾ ਗਲਤ ਆ, ਆਪਾਂ ਉਹਨੂੰ ਇੱਕ ਵਾਰੀ ਅਹਿਸਾਸ ਕਰਾਉਣਾ। ਔਰ ਪਿੱਛੇ ਮੈਂ ਹੁਣ ਨਾਂ ਨਹੀਂ ਕਹਿ ਲੈਣਾ, police ਸਾਨੂੰ ਕਾਰ ਲੈ ਕੇ ਆਉਣੀ ਹੈ। ਤੇ ਆਪਾਂ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਤੁਹਾਡੇ ਨਾਲ ਜੁੜੇ ਆ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ। ਬਸ ਹੁਣ ਅੱਗੇ ਇੰਨਾ ਜ਼ਰਾ ਲੈ ਲਓ ਕਿ ਆਪਾਂ ਅੱਗੇ ਗਾਂਹ ਸਾਰਾ ਮਿਲ ਕੇ ਚੱਲਣਾ, ਹੋਰ ਬੰਦੇ ਨੂੰ ਵੀ ਜੋੜਨਾ। ਜੇ ਕੋਈ ਆਪਣੇ ਵਿੱਚੋਂ ਤੁਹਾਡਾ ਗਲਤੀ ਵੀ ਕਰਦਾ, ਆਪਾਂ ਉਹਦੀ ਗਲਤੀ ਨੂੰ ਸੁਧਾਰਨਾ ਆ, ਨਾ ਕਿ ਉਹਨੂੰ ਉਹ ਕਹਿੰਦੇ ਖਿਲਾਫ ਕਰਨਾ। ਪਰ ਆਪਾਂ ਇਹ ਕਿ ਆਪਾਂ ਬਿਜ਼ਨਸ ਕਰਨਾ। ਬਾਕੀ thank you ਜੀ ਤੁਹਾਡਾ ਸਾਰਿਆਂ ਦਾ, ਜਿਹੜਾ ਸਾਨੂੰ ਵੀ ਮੌਕਾ ਦਿੱਤਾ ਜੀ ਤੁਹਾਡੇ ਨਾਲ।
ਸਾਰੇ ਭਰਾਵਾਂ ਤੇ ਭੈਣਾਂ ਦਾ ਸ਼ੁਕਰੀਆ ਅਦਾ ਕਰਦਾ ਹਾਂ, ਮੌਕਾ ਬੋਲਣ ਦਾ ਮੌਕਾ ਦਿੱਤਾ ਔਰ ਕੰਪਨੀ ਨੂੰ ਜਿੰਨਾ ਕੁਝ ਹੋ ਸਕੇ ਮੈਂ ਕਰਨ ਦੀ ਪੂਰੀ ਪੂਰੀ ਕੋਸ਼ਿਸ਼।
ਇਹ ਸਾਰਿਆਂ ਤੋਂ
ਪੰਜ ਮਿੰਟ, ਪੰਜ।
ਥੋੜਾ ਕਲਮ ਲਾਉਣਾ ਹੈ।
ਨਹੀਂ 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 ਸਰ, ਫਿਰ ਕੀ ਲੈ
ਇੱਧਰ ਆਓ।
ਸਰ ਸਾਡੇ ਕੋਲ ਹੀ ਆ।
ਆਪਣੇ ਕੋਲ ਨਹੀਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਐਲਬਨ ਹੈ, ਮੈਂ ਲੰਮਾ ਪਿੰਡ ਤੋਂ। ਮੇਰਾ ਬਿਜ਼ਨਸ ਅਲਮਾਰੀ ਕੂਲਰ ਦਾ ਹੈ। ਮੈਂ ਇਸ ਕੰਪਨੀ ਨਾਲ ਜੁੜਿਆ ਹੋਇਆ ਹਾਂ, ਜ਼ੀਨੀਅਲ ਹਾਈਟੈਕ ਐਗਰੋ ਲਿਮਟਿਡ ਨਾਲ। ਤਾਂ ਮੈਂ ਸਾਰੇ ਜਿਹੜੇ ਵਿਚਾਰ ਕੀਤੇ, ਇਹਨਾਂ ਦੇ ਨਾਲ ਸਹਿਮਤ ਹਾਂ। ਜੋ ਵੀ ਆਪਾਂ ਇਸ ਬਿਜ਼ਨਸ ਨੂੰ ਅੱਗੇ ਵਧਾਉਣ ਲਈ ਆਪਾਂ ਇਹਦੇ ਨਾਲ ਮੋਢੇ ਨਾਲ ਮੋਢਾ ਦੇ ਕੇ ਚੱਲਾਂਗੇ। ਸਤਿ ਸ਼੍ਰੀ ਅਕਾਲ।
ਮੈਮ, ਨੈਕਸਟ ਹੁਣ ਮੈਂ ਸਾਡੀ jyoti ਮੈਮ ਨੂੰ ਇਨਵਾਈਟ ਕਰਾਂਗੀ ਕਿ ਉਹ ਵੀ ਇੱਥੇ ਆ ਕੇ ਆਪਣੀ ਇੰਟਰੋਡਕਸ਼ਨ ਦੇਣ ਤੇ ਆਪਣੇ ਕੁਝ ਵਿਚਾਰ ਜੋ ਹੈ ਉਹ ਸਾਡੇ ਨਾਲ ਸਾਂਝੇ ਕਰਨ।
ਨਹੀਂ, ਵਿਆਹ ਨਹੀਂ ਹੋਣਾ। ਐਵਰੀਵਨ, ਮਾਈਸੈਲਫ jyoti sandhu ਤੇ ਮੈਂ shankar ਪਿੰਡ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਅਹ, arora ਸਰ ਜੀ ਨਾਲ B B S C Punjab ਸਾਡਾ beti bachao sangharsh commetty social work ਕਰਦੀ ਹਾਂ ਤੇ ਮੈਂ ਜੀਨੀਅਲ ਨਾਲ ਜੁੜੀ, ਜ਼ੀਨੀਅਲ ਹਾਈਟੈਕ ਐਗਰੋਕਲਚਰ ਲਿਮਟਿਡ ਨਾਲ ਜੁੜੀ ਮੈਨੂੰ ਇੱਕ ਮਹੀਨਾ ਹੀ ਹੋਇਆ ਸ਼ਾਇਦ ਮੈਡਮ ਨੂੰ ਪਤਾ ਹੋਣਾ, ਥੋੜ੍ਹੇ ਚਿਰ ਪਹਿਲਾਂ ਹੀ ਮੇਰੇ ਨਾਲ ਜੁਆਇਨਿੰਗ ਹੋਈ ਸੀ, ਬਟ ਇਹਨਾਂ ਨਾਲ ਤਾਂ ਫਰੈਂਡ ਮੈਂ ਕਾਫੀ ਟਾਈਮ ਤੋਂ ਆ। ਇਹਨਾਂ ਨੇ ਮੈਨੂੰ ਥੋੜ੍ਹਾ ਬਹੁਤਾ ਇਹਦੇ ਬਾਰੇ ਦੱਸਿਆ ਤੇ ਮੈਨੂੰ ਵਧੀਆ ਲੱਗਾ ਤੇ ਮੈਂ ਸਰ ਨਾਲ ਸ਼ੇਅਰ ਕੀਤਾ ਸਾਰਾ ਕੁਛ ਤੇ ਸਰ ਨੂੰ ਵੀ ਵਧੀਆ ਲੱਗਾ। ਤੇ ਜਿਹੜਾ ਤੁਹਾਡਾ ਪਲਾਨ ਹੈ ਉਹ ਬਹੁਤ ਵਧੀਆ ਸਰ, ਤੇ ਮੈਂ ਇਸ ਨੂੰ ਬਹੁਤ ਐਪਰੀਸ਼ੀਏਟ ਕਰਦੀ ਹਾਂ। ਤੇ ਸਾਨੂੰ ਮੈਂ ਇਹੀ ਕਹਿਣਾ ਚਾਹੁੰਦੀ ਕਿ ਸਾਨੂੰ ਸਾਰਿਆਂ ਨੂੰ ਅੱਗੇ ਵਧਣਾ ਚਾਹੀਦਾ, ਆਪਣੀ jalandhar ਦਾ ਨਾਮ ਰੋਸ਼ਨ ਕਰਨਾ ਚਾਹੀਦਾ। ਜਦੋਂ ਮੈਂ ਉੱਥੇ ਬੈਠੀ ਸੀ ਨਾ, ਮੈਨੂੰ ਥੋੜ੍ਹਾ ਬਹੁਤ ਲੋ ਫੀਲ ਹੋ ਰਿਹਾ ਸੀਗਾ ਕਿ ਸਾਡੀ jalandhar ਵੱਲੋਂ ਕੋਈ ਜਾ ਹੀ ਨਹੀਂ ਰਿਹਾ ਸਟੇਜ 'ਤੇ। ਤੇ ਇਸ ਲਈ ਮੈਂ ਚਾਹੁੰਦੀ ਹਾਂ ਕਿ jalandhar ਵੱਲੋਂ ਵੀ ਅਸੀਂ ਉੱਥੇ ਜਾ ਕੇ ਆਪਣੀ jalandhar ਦਾ ਨਾਮ ਉੱਚਾ ਕਰੀਏ। Thank you so much.
ਇਹਨਾਂ ਨੂੰ ਇਨਵਾਈਟ ਕਰਾਂਗੀ ਕਿ ਇਹ ਵੀ ਆ ਕੇ ਸਾਡੇ ਨਾਲ ਕੁਝ ਵਿਚਾਰ ਸਾਂਝੇ ਕਰਨ, ਕਿਉਂਕਿ ਇਹ ਵੀ ਸਾਡੇ ਨਾਲ ਬਹੁਤ ਵਧੀਆ, ਮਤਲਬ ਕਿ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਆ। ਇਹ ਹਰ ਇੱਕ ਮੀਟਿੰਗ ਸਾਡੇ ਨਾਲ ਅਟੈਂਡ ਕਰਦੇ ਆ ਤੇ ਇਹਨਾਂ ਦੇ ਮਦਰ ਜਿਹੜੇ ਆ ਉਹ ਬਹੁਤ ਵਧੀਆ ਬਿਜ਼ਨਸ ਕਰ ਰਹੇ ਆ। ਤੇ ਇਸ ਲਈ ਮੈਂ ਇਹਨਾਂ ਨੂੰ ਇਨਵਾਈਟ ਕਰਾਂਗੀ ਕਿ ਇੱਥੇ ਆ ਕੇ ਆਪਣੀ ਇੰਟਰੋਡਕਸ਼ਨ ਦੇਣ ਤੇ ਕੁਝ ਵਿਚਾਰ ਸਾਡੇ ਨਾਲ ਸਾਂਝੇ ਕਰਨ।
Good afternoon, everyone.
Good afternoon.
My name is Ramneek Jot and uh, ਮੈਂ jalandhar ਤੋਂ ਬਿਲੋਂਗ ਕਰਦੀ ਹਾਂ ਐਂਡ ਮੈਂ ਟੋਟਲੀ ਐਗਰੀ ਹਾਂ ਕਿ ਜੋ ਵੀ ਪਲਾਨ ਡਿਸਾਈਡ ਕੀਤਾ ਉਰੇ, ਸੋ ਫੁੱਲੀ ਸਪੋਰਟ ਕਰਾਂਗੇ ਇਹਨਾਂ ਨੂੰ। And thank you for this.
ਦੁਬਾਰਾ ਕਰੋ।
ਮੈਂ ਸਾਰਿਆਂ ਦਾ ਬਹੁਤ ਬਹੁਤ thanks ਕਰਦੀ ਹਾਂ ਕਿ ਸਾਰਿਆਂ ਨੇ ਇੱਥੇ ਆ ਕੇ ਆਪਣੀ ਇੰਟਰੋਡਕਸ਼ਨ ਦਿੱਤੀ ਤੇ ਪੂਰਨ ਸਰ ਨੇ ਔਰ arora ਸਰ ਨੇ, ਅਜੇ ਸਰ ਨੇ ਸਾਨੂੰ ਬਿਜ਼ਨਸ ਬਾਰੇ ਜੋ ਵੀ ਕੁਝ ਦੱਸਿਆ, ਅਸੀਂ ਉਸ ਤੇ ਉਸ ਬਣਾਏ ਪਲੇਟਫਾਰਮ ਤੇ ਚੱਲਾਂਗੇ ਤੇ ਆਪਣੀ ਇਸ jalandhar ਬ੍ਰਾਂਚ ਨੂੰ ਹਾਈ ਲੈਵਲ ਤੇ ਲੈ ਕੇ ਜਾਵਾਂਗੇ, ਤਾਂ ਕਿ ਨੈਕਸਟ ਚੌਵੀ ਜਨਵਰੀ ਤੱਕ ਅਸੀਂ ਵੀ ਇੱਥੇ ਇੱਕ ਵੱਡਾ ਪ੍ਰੋਗਰਾਮ ਕਰਵਾਈਏ, ਤਾਂ ਕਿ ਸਾਡਾ ਵੀ ਸਾਡੀ jalandhar ਬ੍ਰਾਂਚ ਦਾ ਨਾਮ ਵੀ ਉੱਚਾ ਹੋਵੇ ਤੇ ਸਾਨੂੰ ਵੀ ਵਧੀਆ ਫੀਲ ਹੋਵੇ। ਜਿੱਦਾਂ jyoti ਮੈਡਮ ਨੇ ਦੱਸਿਆ ਕਿ ਅਸੀਂ ਉੱਥੇ ਗਏ ਸੀ ਕਿ ਸਾਨੂੰ ਬਹੁਤ ਫੀਲ ਹੋਇਆ ਕਿ ਸਾਡੇ jalandhar ਬ੍ਰਾਂਚ ਦਾ ਕੋਈ ਵੀ ਪਰਸਨ, ਸਿਰਫ ਇੱਕ ਪੂਰਨ ਸਰ ਹੀ ਗਏ ਸੀ ਤੇ ਹੋਰ ਕੋਈ ਵੀ ਨਹੀਂ ਉੱਥੇ ਸਟੇਜ ਤੇ ਚੜ੍ਹਿਆ ਸੀ ਤੇ ਸਾਨੂੰ ਬਹੁਤ ਫੀਲ ਹੋਇਆ ਸੀ। ਇਸ ਲਈ ਅਸੀਂ ਇਸ ਬਿਜ਼ਨਸ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ ਕਿ ਤਾਂ ਕਿ ਅਸੀਂ ਵੀ ਉਸ ਲੈਵਲ ਤੱਕ ਪਹੁੰਚੀਏ। ਇਹੀ ਕਹਿੰਦੇ ਹੋਏ ਮੈਂ ਤੁਹਾਡੇ ਨਾਲ ਇਜਾਜ਼ਤ ਮੰਗਦੀ ਹਾਂ। ਜੇ ਕੁਛ ਜੇ ਕੁਛ ਮੇਰੇ ਵੱਲੋਂ ਕੁਛ ਗਲਤ ਕਿਹਾ ਹੋਵੇ, ਕਿਉਂਕਿ ਫਸਟ ਟਾਈਮ, ਪਹਿਲਾਂ ਕਦੇ ਵੀ ਮੈਂ ਇੱਦਾਂ ਨਹੀਂ ਬੋਲੀ, ਤੇ ਮੇਰੇ ਵੱਲੋਂ ਸੌਰੀ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਭਰੇ ਕਮੈਂਟਸ ਜ਼ਰੂਰ ਕਰੋ। YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਾਡੀ ਪੁਰਜ਼ੋਰ ਅਪੀਲ ਹੈ ਕਿ YouTube ਦੇ ਖੱਬੇ ਹੱਥ ਲੱਗੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਨੂੰ ਜ਼ਰੂਰ ਦਬਾਉਣ ਅਤੇ ਆਪਣੀ ਈਮੇਲ ਆਈਡੀ ਦਾ ਪਾਸਵਰਡ ਭਰ ਦੇਣ, ਜਿਸ ਨਾਲ ਸਾਡੀਆਂ ਸਾਰੀਆਂ ਹੀ ਅਪਲੋਡ ਹੋਣ ਵਾਲੀਆਂ ਵੀਡੀਓ ਤੁਹਾਡੀ ਈਮੇਲ ਆਈਡੀ ਤੱਕ ਆਪਣੇ ਆਪ ਹੀ ਪਹੁੰਚਦੀਆਂ ਰਹਿਣਗੀਆਂ। ਇਸੇ ਹੀ ਆਸ ਨਾਲ ਅਦਾਰਾ tehlka punjab ਦੇ ਆਫਿਸ ਦੀ ਇੰਚਾਰਜ jyoti sandhu.